ਸ਼੍ਰੀਨਗਰ 'ਚ ਹੋਏ ਸ਼ਹੀਦੀ ਸਮਾਗਮ 'ਚ ਭੰਗੜਾ ਵਿਵਾਦ ਤੇ ਮੰਤਰੀ ਹਰਜੋਤ ਬੈਂਸ ਨੂੰ ਜਥੇਦਾਰ ਸਾਹਿਬ ਨੇ ਧਾਰਮਿਕ ਸਜ਼ਾ ਲਗਾਈ। ਅੱਜ ਹੀ ਗੁਰਦੁਆਰਾ ਗੁਰੂ ਕੇ ਮਹਿਲ ਪੈਦਲ ਜਾਣ, ਗੁਰਦੁਆਰਾ ਕੋਠਾ ਸਾਹਿਬ 'ਚ 100 ਮੀਟਰ ਪੈਦਲ ਜਾ ਕੇ ਨਤਮਸਤਕ ਹੋਣ, ਗੁਰਦੁਆਰਾ ਕੋਠਾ ਸਾਹਿਬ 'ਚ 100 ਮੀਟਰ ਪੈਦਲ ਜਾਣ ਅਤੇ ਗੁਰਦੁਆਰੇ ਸਾਹਿਬਾਨਾਂ ਨੂੰ ਜਾਣ ਵਾਲੇ ਰਸਤੇ ਨੂੰ ਠੀਕ ਕਰਨ ਦੇ ਹੁਕਮ ਦਿੱਤੇ ਗਏ। ਇਸ ਨਾਲ ਹੀ ਗੁਰਦੁਆਰਾ ਸੀਸਗੰਜ ਅਨੰਦਪੁਰ ਸਾਹਿਬ 'ਚ ਜੋੜਿਆਂ ਦੀ ਸੇਵਾ, ਸੇਵਾ ਤੋਂ ਬਾਅਦ 1100 ਰੁਪਏ ਦੇ ਦੇਗ ਕਰਵਾਉਣ ਦੇ ਹੁਕਮ ਦਿੱਤੇ ਗਏ।
ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਸਾਹਮਣੇ, ਜਥੇਦਾਰ ਸਾਹਿਬ ਸਾਹਮਣੇ ਪੇਸ਼ ਹੋ ਕੇ ਜਿਹੜਾ ਮੈਂ ਆਪਣੀ ਜਿਹੜੀ ਭੁੱਲ ਹੈ ਉਹਦੀ ਖਿਮਾ ਯਾਚਨਾ ਮੰਗੀ ਹੈ ਤੇ ਜੋ ਫਰਮਾਨ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ, ਹਰਜੋਤ ਸਿੰਘ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ ਜੋ ਸੇਵਾ ਲੱਗੀ ਹੈ, ਜੋ ਧਾਰਮਿਕ ਸੇਵਾ ਲੱਗੀ ਹੈ, ਉਹ ਮੈਂ ਇਨ ਬਿਨ ਨਿਭਾਊਂਗਾ।
ਮਿਲਾਵਟੀ ਖਾਣੇ ਤੇ ਪੰਜਾਬ ਸਰਕਾਰ ਐਕਸ਼ਨ ਮੋਡ 'ਚ ਹੈ ਤੇ ਲੋਕਾਂ ਨੂੰ ਵੀ ਇਸ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਹੈ ਕਿ ਟੈਸਟਿੰਗ ਦੇ ਲਈ ਮੋਬਾਈਲ ਵੈਨ ਭੇਜੀ ਜਾ ਰਹੀ ਹੈ। ਪਨੀਰ ਦੇ 531 ਸੈਂਪਲਸ ਜਾਂਚ ਲਈ ਭੇਜੇ ਸਨ, ਜਿਨ੍ਹਾਂ 'ਚੋਂ 59 ਸੈਂਪਲਸ ਫੇਲ ਹੋ ਗਏ, ਜਦਕਿ ਘਿਓ ਦੇ 222 ਸੈਂਪਲਸ ਲਏ ਸੀ, ਜਿਸ 'ਚ 20 ਮਿਲਾਵਟੀ ਨਿਕਲੇ ਤੇ 28 ਖਰਾਬ ਹੀ ਸੀ। ਮੰਤਰੀ ਨੇ ਲੋਕਾਂ ਨੂੰ ਆਪਣੇ ਘਰ 'ਚ ਪਨੀਰ ਬਣਾਉਣ ਦੀ ਸਲਾਹ ਦਿੱਤੀ।
ਫੂਡ ਸੇਫਟੀ ਵੈਨ ਸਾਡੀਆਂ ਜਿਹੜੀਆਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਹੈਗੀ ਆ, ਜਿਹੜੀ ਜਾ ਕੇ ਮੌਕੇ 'ਤੇ ਟੈਸਟ ਕਰਕੇ ਲੋਕਾਂ ਨੂੰ ਦੱਸਦੀ ਆ, ਤੇ ਉਹਦੇ ਵਿੱਚ ਜਿਹੜਾ ਕੰਜ਼ਿਊਮਰ ਹੈ ਉਹ ਵੀ ਟੈਸਟ ਕਰਾ ਸਕਦਾ, ਡੇਅਰੀ ਵਾਲਾ, ਦੁਕਾਨਦਾਰ, ਜਿਹੜਾ ਫੂਡ ਬਿਜ਼ਨਸ ਆਪਰੇਟਰ ਹੈ ਉਹ ਵੀ ਆਪਣੀ ਸੇਫਟੀ ਵਾਸਤੇ ਟੈਸਟ ਕਰਾ ਸਕਦਾ, ਕਿਉਂਕਿ ਉਹ ਕਹਿੰਦਾ ਜੀ ਮੈਂ ਵੀ ਕਿਤੇ ਪਰਚੇਜ਼ ਕਰ ਰਿਹਾ, ਮੈਂ ਕਿਹੜਾ ਘਰ ਬਣਾ ਰਿਹਾ ਹੈ।
ਮੋਹਾਲੀ ਦੇ ਇੰਡਸਟਰੀਅਲ ਏਰੀਆ ਫੇਜ਼ 9 'ਚ ਸਥਿਤ ਆਕਸੀਜਨ ਪਲਾਂਟ 'ਚ ਜ਼ਬਰਦਸਤ ਧਮਾਕਾ ਹੋਇਆ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਨਾਲ ਲੱਗਦੇ ਘਰਾਂ ਦੀਆਂ ਕੰਧਾਂ ਤੱਕ ਹਿੱਲ ਗਈਆਂ ਅਤੇ ਫੈਕਟਰੀ ਦੀ ਛੱਤ ਨੂੰ ਵੀ ਨੁਕਸਾਨ ਪਹੁੰਚਿਆ। ਸਿਲੰਡਰ ਦੇ ਟੁਕੜੇ 1 ਕਿਲੋਮੀਟਰ ਦੂਰ ਤੱਕ ਬਿਖਰੇ ਹੋਏ ਮਿਲੇ। ਹਾਦਸੇ 'ਚ 2 ਲੋਕਾਂ ਦੀ ਮੌਤ ਹੋ ਗਈ, ਜਦਕਿ 3 ਜ਼ਖਮੀ ਹੋ ਗਏ। ਫਿਲਹਾਲ ਧਮਾਕੇ ਦੀ ਵਜ੍ਹਾ ਸਪਸ਼ਟ ਨਹੀਂ ਹੋ ਸਕੀ, ਪਰ ਇਸ ਆਕਸੀਜਨ ਪਲਾਂਟ ਤੋਂ ਟਰਾਈ ਸਿਟੀ ਸਮੇਤ ਪੰਜਾਬ ਦੇ ਹਸਪਤਾਲਸ ਨੂੰ ਆਕਸੀਜਨ ਦੀ ਸਪਲਾਈ ਹੁੰਦੀ ਹੈ।
ਪਹਿਲੀ ਗੱਲ ਤਾਂ ਜਿਹੜਾ ਬਲਾਸਟ ਹੋਇਆ ਬੜੀ ਦੁਖਦਾਈ ਘਟਨਾ ਹੋਈ ਹੈ। ਦੋ ਬੰਦਿਆਂ ਦੀ ਉਹਦੇ 'ਚ ਡੈਥ ਹੋਈ ਹੈ, ਦੋ ਡੈੱਡ ਬੋਡੀਜ਼, ਔਰ ਚਾਰ ਬੰਦੇ ਜਿਹੜੇ ਹੈਗੇ ਆ ਇਸ ਵੇਲੇ ਉਹ ਏਮਸ ਵਿੱਚ ਹੈਗੇ ਆ। ਦੋ ਤਾਂ ਮਾਈਨਰ ਇੰਜਰੀ ਸੀਗੀਆਂ, ਦੋ ਦੀਆਂ ਥੋੜ੍ਹੀਆਂ ਸੀਰੀਅਸ ਇੰਜਰੀਜ਼ ਆ, ਉਹਨਾਂ ਨਾਲ ਡੀਲ ਕਰ ਰਹੇ ਆ। ਵੈਰੀ ਬੈਡ ਇੰਡਸਟਰੀਅਲ ਐਕਸੀਡੈਂਟ ਸੀ। ਮੇਰੀ ਸੰਵੇਦਨਾ ਮੇਰੀਆਂ ਜਿਹੜੀ ਹੈਗੀ ਉਹਨਾਂ ਦੇ ਪਰਿਵਾਰਾਂ ਨਾਲ ਜਿਨ੍ਹਾਂ ਨੇ ਆਪਣੇ ਮੈਂਬਰ ਖੋਏ ਆ, ਔਰ ਸਾਡੀਆਂ ਪ੍ਰੇਅਰਸ ਆ ਉਹਨਾਂ ਦੇ ਨਾਲ ਜਿਹੜੇ ਇੰਜਰਡ ਆ ਵੀ ਜਲਦੀ ਠੀਕ ਹੋ ਕੇ ਆਪਣੇ ਘਰ ਜਾਣ ਉਹ।
ਪਟਿਆਲਾ ਪੁਲਿਸ ਦੇ ਵੱਲੋਂ ਥਰਡ ਡਿਗਰੀ ਟਾਰਚਰ ਕਰਨ ਦੇ ਮਾਮਲੇ 'ਚ ਇੰਸਪੈਕਟਰ ਤੇ ਏਐਸਆਈ ਨੂੰ ਸਸਪੈਂਡ ਕਰ ਦਿੱਤਾ ਗਿਆ। ਅਧਿਕਾਰੀਆਂ ਤੇ ਨੌਜਵਾਨ ਨੂੰ ਥਾਣੇ 'ਚ ਬੰਦ ਕਰਕੇ ਤਸ਼ੱਦਦ ਕਰਨ ਦੇ ਇਲਜ਼ਾਮ ਲੱਗੇ ਨੇ। ਪੀੜਤ ਨੇ ਹਾਈ ਕੋਰਟ 'ਚ ਪਟੀਸ਼ਨ ਲਗਾਈ ਸੀ, ਜਿਸ 'ਚ ਪੁਲਿਸ ਤੇ ਕੁੱਟਮਾਰ ਕਰਨ ਤੇ ਕਰੰਟ ਲਗਾਉਣ ਦੇ ਇਲਜ਼ਾਮ ਲੱਗੇ ਸਨ। ਪੀੜਤ ਮੁਤਾਬਿਕ 26 ਜੂਨ ਨੂੰ ਉਸ ਨਾਲ ਥਾਣੇ 'ਚ ਕੁੱਟਮਾਰ ਹੋਈ ਸੀ ਤੇ ਹੁਣ ਹਾਈ ਕੋਰਟ ਦੇ ਹੁਕਮਾਂ ਤੇ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਕੀਤੀ ਗਈ।
ਮਾਨਸਾ ਦੇ ਸਰਦੂਲਗੜ੍ਹ ਥਾਣੇ ਦੇ ਐਸਐਚਓ ਬਿਕਰਮ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ। ਐਸਐਚਓ ਦੇ ਨਾਲ-ਨਾਲ ਇੱਕ ਹੌਲਦਾਰ ਨੂੰ ਵੀ ਮੁਅੱਤਲ ਕੀਤਾ ਗਿਆ ਹੈ। ਇਹ ਕਾਰਵਾਈ ਪੁਲਿਸ ਹਿਰਾਸਤ 'ਚ ਦੋ ਨੌਜਵਾਨਾਂ ਦੀ ਹੋਈ ਕੁੱਟਮਾਰ ਦੇ ਮਾਮਲੇ ਦੇ ਤਹਿਤ ਕੀਤੀ ਗਈ ਹੈ, ਜਿੱਥੇ ਇੱਕ ਨੌਜਵਾਨ ਦੀ ਬਾਂਹ ਵੀ ਟੁੱਟ ਗਈ ਸੀ ਤੇ ਹੁਣ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਐਕਸ਼ਨ ਲਿਆ ਗਿਆ। ਫਿਰੋਜ਼ਪੁਰ ਦੇ ਕੈਂਟ ਗਵਾਲ ਮੰਡੀ 'ਚ ਰਹਿੰਦੇ 26 ਸਾਲਾ ਅਮਨ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਦੱਸਦੇ ਕਿ ਪਰਿਵਾਰ ਨੇ ਦੱਸਿਆ ਹੈ ਕਿ ਅਮਨ ਬਾਥਰੂਮ 'ਚ ਡਿੱਗਿਆ ਹੋਇਆ ਮਿਲਿਆ ਅਤੇ ਉਸ ਦੇ ਕੋਲ ਨਸ਼ੇ ਦੀ ਸਿਰਿੰਜ ਪਈ ਹੋਈ ਸੀ। ਪਰਿਵਾਰ ਨੇ ਪੁਲਿਸ ਤੋਂ ਨਸ਼ਾ ਖਤਮ ਕਰਨ ਦੀ ਮੰਗ ਕੀਤੀ ਤੇ ਨਾਲ ਹੀ ਕਿਹਾ ਕਿ ਤਸਕਰਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇ। ਮ੍ਰਿਤਕ ਅਮਨ ਦੀ ਪਤਨੀ ਅਤੇ ਇੱਕ ਛੋਟੀ ਧੀ ਵੀ।
ਗੁੱਡੀਆਂ ਪੰਜ ਗੁੱਡੀਆਂ ਸੀ, ਇੱਕ ਗੁੱਡੀ ਪੂਰੀ ਹੋ ਗਈ ਹੈ, ਇੱਕ ਆ ਕਾਕਾ ਪੂਰਾ ਹੋ ਗਿਆ। ਚਾਰ ਗੁੱਡੀਆਂ ਨੇ, ਇੱਕ ਕਾਕਾ ਰਹਿ ਗਿਆ। ਦੋ ਜੀ। ਹਾਂਜੀ, ਵੱਡਾ ਬੇਟਾ ਆਪਣਾ ਕਮਾ ਕੇ ਖਾਂਦਾ ਹੈ ਤੇ ਇਹ ਵਿਚਾਰੀ ਆਪਣੀ ਮੰਮੀ ਕੋਲੇ ਚਲੀ ਗਈ। ਹਾਂਜੀ, ਛੋਟਾ।
ਫਰੀਦਾਬਾਦ 'ਚ ਇੱਕ ਲਾਲਚੀ ਪੁੱਤ ਨੇ ਆਪਣੇ ਹੀ ਪਿਤਾ ਦੇ ਖਿਲਾਫ ਇੱਕ ਵੱਡੀ ਸਾਜ਼ਿਸ਼ ਰਚ ਦਿੱਤੀ। 25 ਲੱਖ ਰੁਪਏ ਮੁਆਵਜ਼ੇ ਦੀ ਲਾਲਚ 'ਚ ਆਪਣੀ ਹੀ ਜ਼ਿੰਦਾ ਪਿਤਾ ਦੀ ਝੂਠੀ ਮੌਤ ਦੱਸ ਕੇ ਸ਼ਰਧਾਂਜਲੀ ਯਾਤਰਾ ਕੱਢ ਦਿੱਤੀ। ਇਹ ਯਾਤਰਾ ਧੂਮਧਾਮ ਦੇ ਨਾਲ ਕੱਢੀ ਗਈ, ਪਰ ਜਦੋਂ ਪਿਤਾ ਨੂੰ ਵੀਡੀਓ ਰਾਹੀਂ ਸਭ ਪਤਾ ਲੱਗਿਆ ਤਾਂ ਉਸਨੇ ਵੀਡੀਓ ਬਣਾ ਕੇ ਦੱਸਿਆ ਕਿ ਉਹ ਜ਼ਿੰਦਾ ਹੈ। ਪੰਚਾਇਤ ਬੁਲਾਈ ਗਈ ਤੇ ਕਠੋਰ ਫੈਸਲਾ ਲੈਂਦਿਆਂ ਲਾਲਚੀ ਪੁੱਤਰ ਦੇ ਬਾਈਕਾਟ ਦਾ ਫੈਸਲਾ ਲਿਆ ਗਿਆ। ਪੁੱਤਰ ਨੇ ਆਪਣੇ ਪਿਤਾ ਦੀ ਜ਼ਮੀਨ ਤੇ ਕਬਜ਼ਾ ਕਰਕੇ ਉੱਥੇ ਆਪਣਾ ਆਸ਼ਰਮ ਬਣਾਇਆ ਅਤੇ ਆਪਣੇ ਆਪ ਨੂੰ ਸਵਾਮੀ ਐਲਾਨ ਦਿੱਤਾ ਸੀ।
मारना चाहे, खत्म करना चाहे।
कौन मारना चाहता है, क्या नाम?
बेटा।
वजह क्या है इस सब?
वजह पेंशन है ये मेरी, वहाँ की वजह है।
कितनी पिलसन आती है?
3000 रुपया बुढ़ापे।
तो आप पिछले 9 महीने से कहाँ थे? वो कह रहे हैं 9 महीने से घर से गायब थे।
मैं तो अलीगढ़ में ही दुबई करो, डर के मारे।
क्यों?
मारने को डर है मुझे।
ਲੁਧਿਆਣਾ 'ਚ ਸਿਹਤ ਵਿਭਾਗ ਦੇ ਵੱਲੋਂ ਲੁਧਿਆਣਾ ਬੱਸ ਸਟੈਂਡ ਤੇ ਇੱਕ ਵੱਡੀ ਕਾਰਵਾਈ ਕੀਤੀ ਗਈ। ਰਾਜਸਥਾਨ ਤੋਂ ਆਈਆਂ ਕੁਝ ਬੱਸਾਂ ਤੇ ਰੇਡ ਕਰਦਿਆਂ ਇੱਕ ਬੱਸ 'ਚੋਂ ਲਗਭਗ 6 ਕੁਇੰਟਲ ਖੋਇਆ ਅਤੇ ਸੋਨ ਪਾਪੜੀ ਬਰਾਮਦ ਕੀਤੀ ਗਈ। ਇਹ ਕਾਰਵਾਈ ਸਿਹਤ ਵਿਭਾਗ ਨੂੰ ਮਿਲੀ ਇੱਕ ਸ਼ਿਕਾਇਤ ਦੇ ਆਧਾਰ ਤੇ ਕੀਤੀ ਗਈ। ਸਿਹਤ ਅਫਸਰ ਨੇ ਦੱਸਿਆ ਕਿ ਬਰਾਮਦ ਕੀਤੇ ਗਏ ਮਠਿਆਈ ਦੇ ਸੈਂਪਲਸ ਲੈਬ ਵਿੱਚ ਜਾਂਚ ਲਈ ਭੇਜੇ ਗਏ ਨੇ। ਜੇਕਰ ਖਾਮੀਆਂ ਪਾਈ ਜਾਂਦੀਆਂ ਨੇ ਤੇ ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ।
ਦੇਖੋ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਰਾਜਸਥਾਨ ਤੋਂ ਖੋਇਆ ਔਰ ਮਿਠਾਈਆਂ ਬਣ ਕੇ ਆਉਂਦੀਆਂ ਔਰ ਜਿਸ ਤਰ੍ਹਾਂ ਹੀ ਬੱਸਸ ਆਈਆਂ ਦੋ ਜਿਹੜੀਆਂ ਅੰਡਰ ਇਨਵੈਸਟੀਗੇਸ਼ਨ ਸੀ, ਤੇ ਇੱਕ ਦੇ ਵਿੱਚੋਂ ਕੁਝ ਨਹੀਂ ਮਿਲਿਆ, ਦੂਸਰੀ ਜਿਹੜੀ ਹੈਗੀ ਉਹਦੇ ਵਿੱਚੋਂ ਅਰਾਊਂਡ 6 ਕੁਇੰਟਲ ਸਾਨੂੰ ਖੋਇਆ ਔਰ ਮਿਠਾਈ ਮਿਲੀ ਹੈ ਤੇ ਅਸੀਂ ਫਰਦਰ ਐਕਸ਼ਨ, ਸੈਂਪਲਸ ਲਵਾਂਗੇ, ਇਹਨੂੰ ਸੀਜ਼ ਵੀ ਕਰਾਂਗੇ।
ਜਗਰਾਉਂ ਦੇ ਰਾਣੀਵਾਲਾ ਖੂਹ ਇਲਾਕੇ 'ਚ ਨਸ਼ਾ ਤਸਕਰ ਦੀ ਪ੍ਰਾਪਰਟੀ ਤੇ ਪੀਲਾ ਪੰਜਾ ਚੱਲਿਆ। ਅਮਰਜੀਤ ਕੌਰ ਨਾਮ ਦੀ ਮਹਿਲਾ ਤਸਕਰ ਦੇ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਪੁਲਿਸ ਨੇ ਦੱਸਿਆ ਕਿ ਤਸਕਰ ਤੇ ਪਹਿਲਾਂ ਤੋਂ ਹੀ ਕਈ ਮਾਮਲੇ ਦਰਜ ਨੇ ਤੇ ਉਸਨੇ ਨਗਰ ਕੌਂਸਲ ਦੀ ਥਾਂ ਤੇ ਗੈਰ ਕਾਨੂੰਨੀ ਘਰ ਬਣਾਇਆ ਹੋਇਆ ਸੀ। ਪਰਿਵਾਰ ਤੋਂ ਕਈ ਵਾਰ ਘਰ ਦੇ ਦਸਤਾਵੇਜ਼ ਮੰਗੇ ਗਏ, ਪਰ ਕੋਈ ਵੀ ਸਬੂਤ ਨਾ ਦਿੱਤੇ ਜਾਣ ਕਾਰਨ ਇਹ ਕਾਰਵਾਈ ਕੀਤੀ ਗਈ ਤੇ ਤਸਕਰ ਦਾ ਘਰ ਢਾਹ ਦਿੱਤਾ ਗਿਆ।
ਜੀ, ਈਓ ਸਾਹਿਬ ਜਿਹੜੇ ਹੈਗੇ ਨੇ ਕਾਉਂਸਲ ਦੇ, ਉਹਨਾਂ ਵੱਲੋਂ ਨਾਲ ਹੋ ਕੇ ਕਰਾਈ ਜਾ ਰਹੀ ਹੈ। ਲੁਧਿਆਣਾ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਫੋਰਸ ਪ੍ਰੋਵਾਈਡ ਕਰਾ ਕੇ ਕਬਜ਼ਾ ਕਾਰਵਾਈ, ਜਿਹੜਾ ਉਹਨਾਂ ਦੇ ਨਜਾਇਜ਼ ਕਬਜ਼ਿਆਂ ਦੀ ਕਾਰਵਾਈ, ਉਹ ਉਹਨੂੰ ਹਟਾਉਣ ਦਾ ਕੰਮ ਚੱਲ ਰਿਹਾ।
ਪਾਤੜਾਂ ਸ਼ਹਿਰ ਵਿੱਚ ਤਨਖਾਹ ਮੰਗਣ ਤੇ ਦੋ ਡਰਾਈਵਰਾਂ ਦੇ ਨਾਲ ਟਰੱਕ ਮਾਲਕ ਨੇ ਨਾ ਸਿਰਫ ਬਦਸਲੂਕੀ ਕੀਤੀ, ਬਲਕਿ ਉਹਨਾਂ ਦੇ ਪਰਿਵਾਰ ਦੇ ਨਾਲ ਕੁੱਟਮਾਰ ਵੀ ਕੀਤੀ ਗਈ। ਫਿਰ ਡਰਾਈਵਰਾਂ ਦੇ ਮੁਤਾਬਿਕ ਉਹਨਾਂ ਨੂੰ ਪਿਛਲੇ 4 ਮਹੀਨੇ ਤੋਂ ਤਨਖਾਹ ਨਹੀਂ ਮਿਲੀ ਸੀ, ਜਿਸ ਕਰਕੇ ਉਹਨਾਂ ਨੇ ਕੰਮ ਛੱਡ ਦਿੱਤਾ। ਗੁੱਸੇ 'ਚ ਟਰੱਕ ਮਾਲਕ ਆਪਣੇ ਸਾਥੀਆਂ ਨਾਲ ਡਰਾਈਵਰਾਂ ਦੇ ਘਰ ਆਇਆ ਤੇ ਸਭ ਦੇ ਨਾਲ ਕੁੱਟਮਾਰ ਕਰਨ ਲੱਗ ਪਿਆ ਤੇ ਇਸ ਦੌਰਾਨ 4 ਲੋਕ ਜ਼ਖਮੀ ਵੀ ਹੋ ਗਏ।
ਤੇ ਉਸ ਤੋਂ ਬਾਅਦ ਜੀ ਆਪਾਂ ਕੋਈ ਗਲਤ ਨਹੀਂ ਬੋਲੇ, ਕੋਈ ਗਾਲੀ ਗਲੋਚ ਨਹੀਂ, ਕੁਛ ਨਹੀਂ ਹੈਗਾ ਜੀ, ਠੀਕ ਹੈ ਜੀ।
ਠੀਕ। ਕੱਲ੍ਹ ਕੀ ਮਾਰਿਆ ਫਿਰ ਤੁਹਾਡੇ?
ਤੇ ਡੰਡੇ ਸੋਟੇ ਆ ਮੇਰੇ ਸਿਰ ਦੇ ਵਿੱਚ ਆ, ਤੁਸੀਂ ਦੇਖ ਹੀ ਰਹੇ ਹੋ ਜੀ।
ਹੁਸ਼ਿਆਰਪੁਰ ਦੇ ਪਿੰਡ ਸਲੇਮਪੁਰ ਦੇ ਇੱਕ 30 ਸਾਲਾ ਨੌਜਵਾਨ ਦੀ ਇਟਲੀ 'ਚ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ। ਨੌਜਵਾਨ ਸੰਦੀਪ ਕੁਝ ਸਾਲ ਪਹਿਲਾਂ ਕੰਮ ਕਰਨ ਲਈ ਇਟਲੀ ਗਿਆ ਸੀ। ਮ੍ਰਿਤਕ ਦੀ ਭੈਣ ਵੀ ਇਟਲੀ 'ਚ ਰਹਿੰਦੀ ਸੀ। ਸੰਦੀਪ ਨੇ ਕੰਮ ਤੋਂ ਬਾਅਦ ਭੈਣ ਕੋਲ ਜਾਣਾ ਸੀ, ਪਰ ਪਹੁੰਚਿਆ ਨਹੀਂ, ਜਿਸ ਦੀ ਰਿਪੋਰਟ ਕਰਨ ਤੋਂ ਬਾਅਦ ਪੁਲਿਸ ਨੂੰ ਰਿਪੋਰਟ ਕੀਤਾ ਤਾਂ ਜੰਗਲਾਂ 'ਚ ਉਸ ਦੀ ਲਾਸ਼ ਮਿਲੀ।
ਉਹ ਸਾਡੇ ਭੈਣ ਦੇ ਉੱਥੇ ਹੈਗੀਆਂ ਬੇਟੀਆਂ, ਦੋ ਦੋ ਬੇਟੀਆਂ ਤੇ ਤਿੰਨ ਜਵਾਈ ਉੱਥੇ ਰਹਿੰਦੇ ਆ। ਉਹ ਨਾਲ ਪੈਰਵੀ ਕਰ ਰਿਹਾ ਸੀ ਉੱਥੇ ਲੱਭਣ ਲੱਭਣ ਦੇ, ਤਾਂ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਇੰਨੇ ਦਿਨਾਂ ਤੋਂ ਨਹੀਂ ਮਿਲ ਰਿਹਾ।
ਕਿੰਨੀ 30 ਤਰੀਕ ਤੋਂ ਲਾਪਤਾ?
ਤੇ 30 ਤਰੀਕ ਸ਼ਾਮ ਨੂੰ 7 ਵਜੇ ਤੋਂ ਬਾਅਦ ਗਿਆ ਸੀ ਉਹ ਸਟੋਰ, ਤੇ 7:40 ਤੋਂ ਬਾਅਦ ਉਹਦਾ ਫੁਟੇਜ ਤੇ ਕੋਈ ਮਿਲੀ ਨਹੀਂ ਉਹਦੀ, ਉਹ ਗਾਇਬ ਹੋ ਗਿਆ।
30 ਤਰੀਕ ਤੋਂ।
ਖਰੜ ਪੁਲਿਸ ਨੇ 5 ਸ਼ਾਤਰ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਜ਼ਮੀਨਾਂ ਦੇ ਫਰਜ਼ੀ ਕਾਗਜ਼ਾਤ ਬਣਾ ਕੇ ਕਰੋੜਾਂ ਦੀ ਠੱਗੀ ਮਾਰਦੇ ਸੀ। ਲਗਜ਼ਰੀ ਗੱਡੀਆਂ 'ਚ ਘੁੰਮਣ ਦੇ ਸ਼ੌਕੀਨ ਸੀ ਤੇ ਚੰਗੀ ਲਾਈਫ ਲਈ ਠੱਗੀ ਕਰਦੇ ਸੀ। ਨਕਲੀ ਕਾਗਜ਼ਾਤ ਬਣਾ ਕੇ ਲੋਕਾਂ ਤੋਂ ਬਿਆਨ ਲੈ ਕੇ ਲੈਂਦੇ ਸੀ ਤੇ ਫਿਰ ਫਰਾਰ ਹੋ ਜਾਂਦੇ ਸੀ। ਠੱਗਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ।
ਸਫਲਤਾ ਹਾਸਿਲ ਹੋਈ ਹੈ, ਜਿਹਦੇ ਵਿੱਚ ਪੰਜ ਜਿਹੜੇ ਠੱਗ ਨੇ ਉਹਨਾਂ ਨੂੰ ਕਾਬੂ ਕੀਤਾ ਗਿਆ। ਇਹ ਗੱਡੀਆਂ ਰਿਕਵਰ ਕੀਤੀ ਗਈ ਹੈ ਤੇ ਪੈਸੇ 32,50,000 ਦੀ ਰਿਕਵਰੀ ਕੀਤੀ ਗਈ ਹੈ। ਇਹ ਜਿਹੜੇ ਠੱਗ ਨੇ, ਇਹ ਲੋਕਾਂ ਨੂੰ ਫਰਜ਼ੀ ਡਾਕੂਮੈਂਟ ਬਣਾ ਕੇ ਕਹਿੰਦੇ ਸੀਗੇ ਇਹ ਸਾਡੀ ਜ਼ਮੀਨ ਹੈ ਔਰ ਜ਼ਮੀਨ ਦੇ ਮਾਲਿਕ ਬਣਨ ਤੋਂ ਬਾਅਦ ਇਹ ਲੋਕਾਂ ਦੇ ਨਾਲ ਠੱਗੀ ਕਰਦੇ ਸੀ। 32,50,000 ਦੀ ਜਿਹੜੀ ਰਿਕਵਰੀ ਹੈ, ਇਹ ਗੱਡੀਆਂ ਥਾਰ ਗੱਡੀ, ਸਕੋਡਾ ਗੱਡੀ, ਅਮੇਜ਼ ਗੱਡੀ, ਬਰੀਜ਼ਾ ਗੱਡੀ, ਇਹ ਗੱਡੀਆਂ ਤੇ ਘੁੰਮਦੇ ਸੀਗੇ ਔਰ ਬੜੀ ਲੈਵਿਸ਼ ਜਿਹੜੀ ਲਾਈਫ ਹੈ ਉਹ ਜੀ ਰਹੇ ਸੀਗੇ। ਹਾਲਾਂਕਿ ਹੁਣ ਇਹ ਜਿਹੜੀ ਰਿਕਵਰੀ ਕੀਤੀ ਗਈ ਹੈ, ਪੰਜ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ ਔਰ ਕਈ ਥਾਵਾਂ ਤੇ ਪੈਨ ਪੰਜਾਬ ਦੀ ਅਸੀਂ ਗੱਲ ਕਰ ਲਈਏ, ਮੋਰਿੰਡਾ, ਫਤਿਹਗੜ੍ਹ ਸਾਹਿਬ, ਖਰੜ, ਮੋਹਾਲੀ, ਇੱਥੇ ਲੋਕਾਂ ਦੇ ਨਾਲ ਠੱਗੀ ਕਰਦੇ ਸੀ।
ਸਮਾਣਾ 'ਚ ਕੁਝ ਲੁਟੇਰਿਆਂ ਨੇ ਇੱਕ ਦੁਕਾਨਦਾਰ ਨੂੰ ਨਿਸ਼ਾਨਾ ਬਣਾਇਆ ਤੇ ਉਸ ਦੇ ਕੋਲੋਂ ਸੋਨੇ ਚਾਂਦੀ ਦੀ ਚੇਨ ਲੁੱਟ ਕੇ ਫਰਾਰ ਹੋ ਗਏ। ਜ਼ਿਕਰਯੋਗ ਹੈ ਕਿ ਮੋਬਾਈਲ ਸ਼ਾਪਕੀਪਰ ਦੁਕਾਨ ਬੰਦ ਕਰਕੇ ਆਪਣੇ ਪਿੰਡ ਵਾਪਸ ਪਰਤ ਰਿਹਾ ਸੀ ਕਿ ਰਸਤੇ 'ਚ ਕੁਝ ਬਦਮਾਸ਼ਾਂ ਨੇ ਦੁਕਾਨਦਾਰ ਦਾ ਮੋਟਰਸਾਈਕਲ ਰੋਕ ਕੇ ਕੁੱਟਮਾਰ ਕੀਤੀ, ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕੀਤਾ ਤੇ ਉਸ ਤੋਂ ਚੇਨ ਖੋਹ ਲਈ। ਪੀੜਤ ਕਰਮਵੀਰ ਸਿੰਘ ਮਰਦਾ ਹੜੀ ਪਿੰਡ ਦਾ ਰਹਿਣ ਵਾਲਾ ਹੈ।
ਆ ਰਿਹਾ ਸੀਗਾ ਮੋਟਰਸਾਈਕਲ ਤੋਂ, ਮਰਦੈੜੀ ਅੱਡੇ 'ਤੇ ਆ ਕੇ ਨਾ ਜੀ ਅੱਗੇ ਤੋਂ ਚਾਰ ਬੰਦਿਆਂ ਨੇ ਮੈਨੂੰ ਰੋਕ ਕੇ ਮੋਟਰਸਾਈਕਲ 'ਤੇ ਮੇਰੇ ਵਾਰ ਕਰਿਆ ਜੀ। ਫਿਰ ਉਸ ਤੋਂ ਬਾਅਦ ਮੈਂ ਡਿੱਗ ਗਿਆ ਜੀ। ਉਸ ਤੋਂ ਬਾਅਦ ਤੇਜ਼ਧਾਰ ਹਥਿਆਰ ਨਾਲ ਮੇਰੇ ਸਿਰ 'ਤੇ ਵਾਰ ਕਰਿਆ ਜੀ ਉਹਨਾਂ ਨੇ ਜੀ। ਗਲ 'ਚ ਚੇਨ ਪਾਈ ਹੋਈ ਸੀਗੀ ਜੀ, ਚੇਨਾਂ ਲੈ ਕੇ ਕੱਢ ਗਏ ਜੀ।
ਫਰੀਦਾਬਾਦ ਤੋਂ।